ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਲੱਗੇ ਆ ਜੀ ਬਹੁਤ ਹੀ ਸਸਤਾ ਤੇ ਆਸਾਨੀ ਨਾਲ ਮਿਲਣ ਵਾਲਾ ਫਲ ਆ ਗਾਵਾ, ਯਾਨੀ ਕਿ ਅਮਰੂਦ। ਅਮਰੂਦ ਸੇ ਬਹੁਤ ਸਾਰੇ ਗੁਣ ਆ ਜਿਹੜੇ ਸਾਨੂੰ ਪਤਾ ਹੋਣੇ ਚਾਹੀਦੇ ਆ। ਜੇ ਇਹਦਾ ਬੋਟੈਨੀਕਲ ਨੇਮ ਦੀ ਗੱਲ ਕਰੀਏ ਤੇ ਉਹ ਆ ਸੀਡੀਅਮ ਗੁਆਵਾ ਇਹਨੂੰ ਕਹਿੰਦੇ ਆ, ਤੇ ਬਹੁਤ ਹੀ ਆਸਾਨੀ ਨਾਲ ਮਿਲਣ ਵਾਲਾ ਫਲ ਆ। ਆਓ ਗੱਲ ਕਰਦੇ ਆ ਇਹਦੇ ਫਾਇਦਿਆਂ ਦੀ। ਇਹਦਾ ਜਿਹੜਾ ਪਹਿਲਾ ਫਾਇਦਾ ਕਿ ਅਮਰੂਦ ਨੂੰ ਰੋਜ਼ਾਨਾ ਖਾਣ ਨਾਲ ਸਾਨੂੰ ਜਿਹੜੇ ਆ ਨਾ khansi ਆ ਤੇ ਉਹਨੂੰ ਭੁੰਨ ਕੇ ਖਾਧਾ ਹੋਵੇ, ਤਿੰਨ ਕੁ ਦਿਨ ਖਾ ਲਓ ਤੇ ਤੁਹਾਡੀ ਜਿਹੜੀ ਸੁੱਕੀ khansi ਆ ਉਹ ਦੂਰ ਹੋ ਜਾਂਦੀ ਹੈ ਜੀ। sardi, ਜ਼ੁਕਾਮ ਤੇ ਨਜ਼ਲਾ ਆਮ ਹੋ ਜਾਂਦਾ ਵਾ ਇਨਸਾਨ ਨੂੰ, ਇਨਸਾਨ ਇਹਨੂੰ ਬਹੁਤ ਲਾਈਟਲੀ ਲੈਂਦਾ ਵਾ। ਤੇ ਇਹਦੇ ਵਾਸਤੇ ਇਲਾਜ ਜਿਹੜਾ ਹੈਗਾ ਅਮਰੂਦ, ਤਿੰਨ ਦਿਨ ਲਗਾਤਾਰ ਅਮਰੂਦ ਖਾਓ, ਹੋਰ ਕੋਈ ਫਲ ਨਾ ਖਾਓ, ਪੱਕੇ ਹੋਏ ਅਮਰੂਦ ਖਾਓ ਤੇ ਤੁਹਾਡਾ ਇਹ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਂਦਾ ਵਾ ਜੀ। ਅਮਰੂਦ ਖਾਣ ਨਾਲ ਇੱਕ ਸਭ ਤੋਂ ਵੱਡੀ ਗੱਲ ਹੈ ਵੀ ਜੇ ਕਿਸੇ ਬੰਦੇ ਨੂੰ ਅਫੀਮ, ਗਾਂਜਾ, ਚਰਸ, ਸ਼ਰਾਬ ਦਾ ਨਸ਼ਾ ਲੱਗਾ ਵਾ ਤੇ ਉਹਦੀ ਜਿਹੜੀ ਆ ਟੋਟ ਪੈਣ ਦੀ ਬੋਡੀ ਨੂੰ, ਅਮਰੂਦ ਲਗਾਤਾਰ ਖਾਣ ਨਾਲ ਉਹ ਜਿਹੜੀ ਟੋਟ ਆ ਉਹ ਨਹੀਂ ਰਹਿੰਦੀ ਜੀ। ਸਰੀਰ ਜਿਹੜਾ ਵਾ ਕਾਇਮ ਹੋ ਜਾਂਦਾ ਵਾ। ਬਦ ਹਜ਼ਮੀ ਵਾਸਤੇ ਵੀ ਅਮਰੂਦ ਜਿਹੜਾ ਵਾ ਲਾਹੇਵੰਦ। ਸਰੀਰ ਦੇ ਫੋੜੇ ਫਿੰਸੀਆਂ ਨਿਕਲ ਆਉਂਦੇ ਆ, ਜਿੱਦਾਂ ਬੱਚਿਆਂ ਦੇ ਆਮ ਹੀ ਨਿਕਲ ਆਉਂਦੇ ਆ, ਤੇ ਢਾਈ ਸੌ ਗ੍ਰਾਮ ਅਮਰੂਦ ਜਿਹੜਾ ਵਾ ਚਾਰ ਤੋਂ ਛੇ ਹਫ਼ਤੇ ਲਗਾਤਾਰ ਖਾਣਾ ਵਾ, ਉਹਦੇ ਨਾਲ ਤੁਹਾਡੇ ਜਿਹੜਾ ਖੂਨ ਆ ਉਹਦੀ ਸੁਧਾਈ ਹੋ ਜਾਏਗੀ ਤੇ ਫੋੜੇ ਫਿੰਸੀਆਂ ਦੀ ਜਿਹੜੀ ਸ਼ਿਕਾਇਤ ਆ ਉਹ ਬੱਚਿਆਂ 'ਚ ਦੂਰ ਹੋ ਜਾਂਦੀ।
ਜੇਕਰ ਸਰੀਰ
ਸ਼ੂਗਰ, ਮਧੂਮੇਹ ਦਾ ਰੋਗ, ਉਹਦੇ ਵਾਸਤੇ ਅਮਰੂਦ ਇੱਕ ਰਾਮਬਾਣ ਫਲ ਆ, ਇਹ ਲਗਾਤਾਰ ਇਹਦਾ ਸੇਵਨ ਕਰਨਾ ਚਾਹੀਦਾ ਵਾ। ਤੇ ਜਦੋਂ ਪੱਤਝੜ ਆਉਂਦੀ ਆ ਤੇ ਜਿਹੜੇ ਅਮਰੂਦ ਦੇ ਪੱਤੇ ਪੀਲੇ ਰੰਗ ਦੇ ਹੋ ਜਾਂਦੇ ਆ, ਤੇ ਪੀਲੇ ਰੰਗ ਦੇ ਪੱਤਿਆਂ ਨੂੰ ਪੀਸ ਲੈਣਾ ਵਾ। ਪਹਿਲਾਂ ਉਹਨੂੰ ਸੁਕਾ ਲਓ ਥੋੜ੍ਹਾ ਜਿਹਾ, ਸੁਕਾ ਕੇ ਪੀਸ ਕੇ ਉਹਦਾ ਚੂਰਾ ਬਣਾ ਲਓ। ਉਹ ਚੂਰੇ ਨੂੰ ਫਿਰ ਪਾਣੀ 'ਚ ਉਬਾਲ ਕੇ ਤੇ ਉਹ ਪਾਣੀ ਦਾ ਸੇਵਨ ਕਰਨ ਨਾਲ ਸ਼ੂਗਰ ਦਾ ਜਿਹੜਾ ਪੱਧਰ ਵਧਿਆ ਵਾ ਉਹ ਨੋਰਮਲ ਆਪਣੇ ਲੈਵਲ 'ਤੇ ਆਉਣਾ ਸ਼ੁਰੂ ਹੋ। ਜੇ ਕਿਸੇ ਨੂੰ ਗਠੀਆਂ ਦਾ ਰੋਗ ਲੱਗ ਗਿਆ ਵਾ ਤੇ ਅਮਰੂਦ ਦੇ ਹਰੇ ਪੱਤੇ ਲੈ ਕੇ ਤੇ ਤਾਜ਼ੇ ਪੱਤੇ ਲੈਣੇ ਆ ਤੇ ਉਹ ਜਿੱਥੇ ਗਠੀਆ ਤਕਲੀਫ ਹੈ ਉਂਗਲਾਂ 'ਤੇ ਉੱਥੇ ਬੰਨ੍ਹ ਲਓ ਤੇ ਬੰਨ੍ਹਣ ਨਾਲ ਗਠੀਆ ਤੋਂ ਬਹੁਤ ਸਾਰੀ ਜਿਹੜੀ ਆ ਰਾਹਤ।
ਜੇ ਕਿਸੇ ਨੂੰ
bhukhaar ਚੜ੍ਹਦੇ ਹੋਣ ਨਾਲ ਕਾਂਬਾ ਛੱਡਦਾ ਹੋਵੇ ਤਾਂ ਰੋਜ਼ ਅਮਰੂਦ ਦਾ ਸੇਵਨ ਕਰਨ ਨਾਲ bhukhaar ਤੋਂ ਰਾਹਤ ਮਿਲਦੀ ਹੈ। ਤੇ ਜੋ ਕਾਂਬੇ ਵਾਲਾ bhukhaar ਆ ਉਹਨੂੰ ਮਲੇਰੀਆ ਕਿਹਾ ਜਾਂਦਾ ਵਾ। ਜੇ ਕਿਸੇ ਦੀ ਅੱਖਾਂ ਵਿੱਚੋਂ ਪਾਣੀ ਵਗਦਾ ਹੋਵੇ ਤਾਂ ਢਾਈ ਸੌ ਗ੍ਰਾਮ ਅਮਰੂਦ ਡੇਲੀ ਖਾਣ ਨਾਲ ਅੱਖਾਂ ਵਿੱਚੋਂ ਪਾਣੀ ਵਗ ਤਿੰਨ ਚਾਰ ਦਿਨਾਂ ਵਿੱਚ ਪਾਣੀ ਵਗਣਾ। ਜਿਨ੍ਹਾਂ ਨੂੰ ਦੰਦ ਪੀੜ, ਦਾੜ੍ਹ ਪੀੜ ਦੀ ਤਕਲੀਫ ਆ, ਉਹ ਅਮਰੂਦ ਦੇ ਪੱਤੇ ਚਬਾਉਣ ਨਾਲ ਦਾੜ੍ਹ ਦੀ ਤਕਲੀਫ ਤੋਂ ਰਾਹਤ ਮਿਲਦੀ ਆ।
ਬੰਦ ਹੋ ਜਾਂਦਾ।
ਤੇ ਜਿਨ੍ਹਾਂ ਨੂੰ ਹਰਨੀਆਂ ਦੀ ਤਕਲੀਫ ਆ, ਅਮਰੂਦ ਦੇ ਪੱਤੇ ਇੱਕ ਕਿਲੋ ਪਾਣੀ ਵਿੱਚ ਉਬਾਲ ਲਓ। ਉਬਾਲਣ ਤੋਂ ਬਾਅਦ ਜਦੋਂ ਪਾਣੀ ਇੱਕ ਚੌਥਾਈ ਹਿੱਸਾ ਰਹਿ ਜੇ ਤੇ ਉਹਦਾ ਡੇਲੀ ਸੇਵਨ ਕਰੋ। ਖਾਲੀ ਪੇਟ ਸੇਵਨ ਕਰਨਾ ਹਰਨੀਆਂ ਦੀ ਤਕਲੀਫ ਨੂੰ ਬਹੁਤ ਸਾਰੀ ਜਿਹੜੀ ਆ ਰਾਹਤ।
ਜਿਨ੍ਹਾਂ ਨੂੰ ਮਿਲਦੀ,
ਕਬਜ਼ ਦੀ ਸ਼ਿਕਾਇਤ ਆ, ਪੇਟ ਵਿੱਚ ਅਫਵਾਰਾ ਜਿਹਾ ਵੱਧ ਜਾਂਦਾ ਵਾ, ਉਹ ਡੇਲੀ ਜੇ ਅਮਰੂਦ ਦਾ ਸੇਵਨ ਕਰਨ ਸੁਬਾਹ ਸ਼ਾਮ ਸੇਵਨ ਕਰਨ ਤੇ ਉਹਨਾਂ ਨੂੰ ਬਹੁਤ ਰਾਹਤ ਮਿਲਦੀ ਹੈ, ਕਬਜ਼ ਤੋਂ ਛੁਟਕਾਰਾ ਮਿਲਦਾ ਵਾ ਤੇ ਪੇਟ ਜਿਹੜਾ ਸਾਫ਼ ਰਹਿਣ ਲੱਗ ਜਾਂਦਾ ਵਾ। ਇਹ ਇੱਕ ਨਿਯਮਤ ਰੂਟੀਨ ਬਣ ਜਾਵੇ ਤੇ ਸਾਨੂੰ ਇਹਦੇ ਫਾਇਦੇ ਮਹਿਸੂਸ ਹੁੰਦੇ ਆ, ਕਿਉਂਕਿ ਸਾਡੀ ਅੱਜ ਕੱਲ੍ਹ ਦੀ ਜਿਹੜੀ ਰੂਟੀਨ ਆ ਇਹ ਪੀਜ਼ੇ ਬਰਗਰਾਂ 'ਤੇ ਲੱਗ ਗਈ ਆ। ਇਹਦੇ ਵਿੱਚ ਮੈਂ ਵੀ ਆਉਂਦਾ ਵਾਂ, ਮੈਂ ਆਪਣੇ ਆਪ ਨੂੰ ਵੀ। ਫਾਸਟ ਫੂਡ ਦੀ ਵਰਤੋਂ ਘੱਟੋ ਘੱਟ ਹੋਏਗੀ, ਕਿਉਂਕਿ ਸਾਰੇ ਅੱਜ ਕੱਲ੍ਹ ਫਾਸਟ ਫੂਡ ਨੇ ਆਪਣੀ ਗ੍ਰਿਫਤ ਵਿੱਚ ਲੈ ਲਏ ਆ ਤੇ ਉਹ ਜਿਹੜਾ ਬੰਦਾ ਫਾਸਟ ਫੂਡ ਦੀ ਗ੍ਰਿਫਤ ਵਿੱਚ ਘੱਟ ਆ ਉਹਦਾ ਬਚਾਅ ਹੋ ਜਾਂਦਾ ਵਾ, ਜਿਹੜੇ ਜ਼ਿਆਦਾ ਹੋ ਜਾਂਦੇ ਆ ਉਹਨਾਂ ਉਹ ਫੜੇ ਜਾਂਦੇ ਆ। ਉਹ ਹੈ ਤੇ ਸਾਰੇ ਹੀ ਆ, ਪਰ ਫਿਰ ਵੀ ਸਾਨੂੰ ਇੱਕ ਰੇਸ਼ੋ ਸੈੱਟ ਕਰਨੀ ਪੈਣੀ ਆ ਵੀ ਫਲ ਕਿੰਨੇ ਖਾਣੇ ਆ ਤੇ ਇਹ ਜੇ ਕੋਈ ਆਪਾਂ ਗਾ ਲੈਣਾ ਵਾ ਪੀਜ਼ੇ ਬਰਗਰਾਂ ਦਾ, ਇਹ ਕਿੰਨਾ ਲੈਣਾ ਚਾਹੀਦਾ ਵਾ। ਜੇ ਤੇ ਕੋਈ ਦਸਾਂ ਦਿਨਾਂ ਪੰਦਰਾਂ ਦਿਨਾਂ ਬਾਅਦ ਹੋਵੇ ਤਾਂ ਫਿਰ ਤੇ ਚਲੋ ਕੰਮ ਠੀਕ ਆ, ਪਰ ਜੇ ਰੂਟੀਨ ਬਣ ਜੇ ਫਾਸਟ ਫੂਡ ਦੀ ਫਿਰ ਬਹੁਤ ਸਾਰਾ ਸਾਨੂੰ ਮਾੜੇ ਰੁਝਾਨ ਜਿਹੜੇ ਆ ਵੇਖਣ ਨੂੰ ਮਿਲਦੇ ਨੇ। ਤੇ ਫਲ ਸਾਡੇ ਕੁਦਰਤੀ ਰੱਬ ਨੇ ਜਿਹੜੇ ਬਨਸਪਤੀ ਪੈਦਾ ਕੀਤੀ ਆ, ਇਹ ਸਾਡੇ ਕਾਫੀ ਰੋਗਾਂ ਵਿੱਚ ਮਦਦ ਕਰਦੀ ਆ। ਸਾਨੂੰ ਪਤਾ ਨਹੀਂ ਲੱਗਦਾ, ਸਾਨੂੰ ਦਿਖਦਾ ਨਹੀਂ ਆ, ਕਿਉਂਕਿ ਯਕਦਮ ਇੱਕਦਮ ਕੁਛ ਨਹੀਂ ਹੁੰਦਾ। ਉਹਦੇ ਵਾਸਤੇ ਸਾਨੂੰ ਇੰਤਜ਼ਾਰ ਕਰਨਾ ਪੈਂਦਾ ਵਾ, ਕੋਈ ਰੂਟੀਨ ਨੂੰ ਫੋਲੋ ਕਰਨਾ ਪੈਂਦਾ ਵਾ ਤੇ ਫਿਰ ਸਾਨੂੰ ਉਹਦੇ ਰਿਜ਼ਲਟ ਜਿਹੜੇ ਆ ਜ਼ਰੂਰ ਮਿਲਦੇ। ਕਈ ਥਾਵਾਂ 'ਤੇ ਅਮਰੂਦ ਨੂੰ ਜੰਮਫਲ ਵੀ ਕਿਹਾ ਜਾਂਦਾ ਵਾ। ਇਸ ਵਿੱਚ vitamin B, vitamin C, nicotine, calcium, potassium ਤੇ ਫਾਸਫੋਰਸ ਦੀ ਭਰਪੂਰ ਮਾਤਰਾ ਜਿਹੜੀ ਆ ਪਾਈ ਜਾਂਦੀ ਆ। ਸੋ ਇਹ ਹੀ ਮੇਰੀ ਵੀਡੀਓ ਇੱਕ ਬਹੁਤ ਹੀ ਪੌਸ਼ਟਿਕ ਤੇ ਜਿਹੜਾ ਸੌਖਾ ਤੇ ਆਸਾਨੀ ਨਾਲ ਮਿਲਣ ਵਾਲਾ ਫਲ ਆ ਅਮਰੂਦ ਗਾਵਾ। ਤੇ ਹੁਣ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਨਾਲ, ਉਹਦੇ ਵਿੱਚ ਆਪਾਂ ਇੱਕ ਨਵਾਂ ਫਲ, ਨਵੀਂ ਸਬਜ਼ੀ ਦੀ ਚਰਚਾ ਕਰਾਂਗੇ। ਸੋ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੈਨਲ ਤੇ ਨਵੇਂ ਜੇ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਜੀ।